ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਨੂੰ ਗ੍ਰਿਫਤਾਰ ਕਰ ਲਿਆ। ਉਹਦੀ ਡਿਟੇਲ 'ਚ ਸੁਪਰਵਿਜ਼ਨ 'ਚ ਮੈਂ ਦੱਸਣਾ ਚਾਹਾਂਗੀ, ਇਹਦੇ 'ਚ SP city Narinder Singh, DSP city 1 Harbans Singh ਔਰ ਜਿਹੜੇ SHO canal colony ਹੈ SI Harjeevan Singh, ਇਹਨਾਂ ਤਿੰਨਾਂ ਨੇ ਇਸ ਕੇਸ 'ਚ ਸਾਰਾ ਕੰਮ ਕਰਕੇ ਜਿਹੜੇ ਮਰਡਰ ਦੇ ਅਕਿਊਜ਼ਡ ਹੈ ਉਹਨਾਂ ਨੂੰ ਅਰੈਸਟ ਕੀਤਾ। ਉਹਦੀ ਡਿਟੇਲ 'ਚ ਦੱਸਣਾ ਚਾਹਾਂਗੀ ਜੀ, ਇੱਕ ਲੜਕਾ ਜਸ਼ਨ ਕੁਮਾਰ, ਜਿਹੜਾ ਮੁਦਈ ਦਾ ਬੇਟਾ ਸੀਗਾ, ਉਹਦੀ ਉਮਰ 24 ਸਾਲ ਦੀ ਸੀਗੀ। ਉਹ ਗਾਂਧੀ ਮਾਰਕੀਟ 'ਚ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਸੀ। ਉਹਦੇ ਨਾਲ ਹੀ ਇੱਕ ਲੜਕਾ ਕੁਲਵਿੰਦਰ ਸਿੰਘ ਉਰਫ ਬੌਬੀ ਉਹਦੇ ਨਾਲ ਕੰਮ ਕਰਦਾ ਸੀਗਾ। ਇਹ ਵਾਸੀ ਕੋਟ ਫੱਤੇ ਦਾ ਹੈਗਾ ਰਹਿਣ ਵਾਲਾ। ਤੇ ਇਹ ਜਸ਼ਨ ਔਰ ਬੌਬੀ ਇਕੱਠੇ ਹੀ ਕੰਮ ਤੇ ਜਾਂਦੇ ਸੀਗੇ ਘਰੋਂ ਔਰ ਮਿਤੀ 20 ਅਗਸਤ ਨੂੰ ਇਹ ਸਵੇਰੇ 9 ਵਜੇ ਜਸ਼ਨ ਦੇ ਹੀ ਮੋਟਰਸਾਈਕਲ ਤੇ ਜਸ਼ਨ ਔਰ ਜਿਹੜਾ ਇਹਦਾ ਦੋਸਤ ਹੈ ਕੁਲਵਿੰਦਰ ਉਰਫ ਬੌਬੀ ਇਕੱਠੇ ਹੀ ਆਪਣੇ ਕੰਮ ਤੇ ਗਏ ਸੀਗੇ। ਤੇ 20 ਅਗਸਤ ਨੂੰ ਸ਼ਾਮੀ 8 ਵਜੇ ਜਿਹੜਾ ਮੁਦਈ ਹੈ ਉਹਦੀ ਵਾਈਫ ਨੂੰ ਜਿਹੜਾ ਬੌਬੀ ਉਹਨੇ ਫੋਨ ਕੀਤਾ ਕਿ ਤੁਹਾਡੇ ਬੇਟੇ ਜਸ਼ਨ ਦਾ ਐਕਸੀਡੈਂਟ ਹੋ ਗਿਆ ਔਰ ਉਹ ਸਿਵਲ ਹਸਪੀਟਲ ਬਠਿੰਡਾ ਵਿਖੇ ਦਾਖਲ ਹੈ। ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਸੱਟਾਂ ਇਹਦੀਆਂ ਗੰਭੀਰ ਹੈਗੀਆਂ, ਇਸ ਕਰਕੇ ਉਹਨਾਂ ਨੇ ਰੈਫਰ ਕਰਤਾ ਸੀਗਾ ਸਿਵਲ ਹਸਪੀਟਲ ਨੇ ਉਹਨੂੰ ਕੋਸਮੋ ਹਸਪੀਟਲ ਮਹੇਸ਼ਵਰੀ ਚੌਂਕ ਬਠਿੰਡੇ, ਹੀ ਵਾਸ ਰੈਫਰਡ there. ਤੇ ਉੱਥੇ ਉਹਦਾ 24 ਅਗਸਤ ਤੱਕ ਇਲਾਜ ਚੱਲਿਆ ਤੇ ਉਸ ਤੋਂ ਬਾਅਦ ਕਿਉਂਕਿ ਉਹਦੀ ਹਾਲਤ ਥੋੜੀ ਹੋਰ ਸੀਰੀਅਸ ਹੋ ਗਈ, ਉਹਨੂੰ DMC Ludhiana refer ਕਰ ਦਿੱਤਾ ਗਿਆ, ਜਿੱਥੇ 25 ਅਗਸਤ ਨੂੰ ਉਹਦੀ ਜੇਰੇ ਇਲਾਜ ਉਹਦੀ ਪਾਸ ਉਹਦੀ ਡੈਥ ਹੋ ਗਈ। ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਜਿਹੜੇ ਮੁਦਈ ਹੈ ਕਿ ਇਹਦੀ ਮੌਤ ਦੇ ਪਿੱਛੇ ਕੁਲਵਿੰਦਰ ਸਿੰਘ ਉਰਫ ਬੌਬੀ ਵਾਸੀ ਕੋਟਫੱਤਾ, ਪਵਨ ਕੁਮਾਰ ਉਰਫ ਪ੍ਰੀਤਮ ਵਾਸੀ ਜੋਗੀਨਗਰ ਬਠਿੰਡਾ ਔਰ ਜਗਵੀਰ ਸਿੰਘ ਉਰਫ ਗੱਬਰ ਵਾਸੀ ਪਰਸਰਾਮ ਨਗਰ ਬਠਿੰਡਾ, ਇਹਨਾਂ ਨੇ ਇਹਦੇ ਤੇ ਜਿਹੜਾ ਪੱਥਰ ਦੇ ਗਮਲੇ ਨਾਲ ਸੱਟਾਂ ਮਾਰ ਕੇ ਇਹਨੂੰ ਇੰਜਰ ਕੀਤਾ ਸੀ ਤੇ ਦੌਰਾਨੇ ਕਿਉਂਕਿ ਪੈਸੇਜ ਆਫ ਟਾਈਮ ਉਹਦੀ ਹਾਲਤ ਗੰਭੀਰ ਹੋ ਗਈ, ਇਸ ਕਰਕੇ ਉਹਦੀ ਮੌਤ ਹੋ ਗਈ। ਤੇ ਬੇਸਡ ਔਨ this ਸਾਡਾ ਜਿਹੜਾ ਕੈਨਾਲ ਕਲੋਨੀ 'ਚ ਮਰਡਰ ਦਾ FIR number 148 dated 26/8/2024 under section 103 and 3 subsection 5 BNS ਦਰਜ ਕੀਤਾ ਗਿਆ। ਤੇ 26 ਨੂੰ ਕੁਲਵਿੰਦਰ ਸਿੰਘ ਉਰਫ ਬੌਬੀ ਔਰ ਪਵਨ ਕੁਮਾਰ ਉਰਫ ਪ੍ਰੀਤਮ ਨੂੰ ਸਾਡੀ ਟੀਮ ਨੇ ਅਰੈਸਟ ਕੀਤਾ ਤੇ 27 ਤਰੀਕ ਨੂੰ ਜਗਵੀਰ ਸਿੰਘ ਉਰਫ ਗੱਬਰ ਨੂੰ ਵੀ ਅਰੈਸਟ ਕੀਤਾ ਗਿਆ ਹੈ। ਔਰ ਇਹਦੇ 'ਚ ਸਾਨੂੰ ਜਿਹੜੀ ਬਾਈਕ ਤੇ ਗਏ ਸੀਗੇ ਉਹ ਬਰਾਮਦ ਹੋਈ ਹੈ ਤੇ ਜਿਸ ਵਾਰਦਾਤ 'ਚ ਜਿਹੜਾ ਗਮਲਾ ਵਰਤਿਆ ਗਿਆ ਸੀ ਉਹਨੂੰ ਵੀ ਰਿਕਵਰ ਕੀਤਾ ਗਿਆ। ਤੇ ਇਹਦੀ ਡਿਟੇਲ 'ਚ ਦੱਸਣਾ ਚਾਹਾਂਗੀ ਜੀ, ਇਹ ਜਿਹੜੇ ਤਿੰਨੋਂ ਹੀ ਦੋਸ਼ੀ ਹੈ ਇਹਨਾਂ ਤਿੰਨਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ ਹੈ। ਜਿਹੜਾ ਕੁਲਵਿੰਦਰ ਸਿੰਘ ਉਰਫ ਬੌਬੀ ਹੈ ਇਹਦੇ ਤੇ ਇੱਕ FIR ਹੈ 452 ਦਾ 2023 ਦਾ, ਥਾਣਾ ਕਨਾਲ ਕਲੋਨੀ। ਜਗਵੀਰ ਉਰਫ ਗੱਬਰ ਤੇ ਵੀ ਇੱਕ ਪਰਚਾ ਦਰਜ ਹੈ 447 511 ਦਾ, again in PS Canal Colony. And ਜਿਹੜਾ ਪਵਨ ਕੁਮਾਰ ਉਰਫ ਪ੍ਰੀਤਮ ਹੈ ਵਾਸੀ ਜੋਗੀ ਨਗਰ, ਇਹਦੇ ਤੇ ਦੋ FIRs ਹੈਗੇ ਜੀ 307 ਦੇ, ਇੱਕ 2023 ਦਾ ਹੈ ਤੇ ਇੱਕ 2021 ਦਾ ਹੈ, ਥਾਣਾ ਕਨਾਲ ਕਲੋਨੀ। ਸੋ ਇਸ ਤਰ੍ਹਾਂ ਸਾਡੀ ਟੀਮ ਨੇ ਜਿਹੜਾ ਮਰਡਰ ਦਾ ਕੇਸ ਹੈ ਉਹਦੇ ਤਿੰਨੋਂ ਦੋਸ਼ੀਆਂ ਨੂੰ ਅਰੈਸਟ ਕਰਕੇ Now we'll take the remand ਔਰ ਦੇਖਦੇ ਹਾਂ ਕਿ ਇਹਨਾਂ ਤੋਂ ਜੇ ਕੋਈ ਹੋਰ ਵੀ ਕ੍ਰਾਈਮ ਟ੍ਰੇਸ ਹੋਏ ਜਾਂ ਹੋਰ ਕੋਈ ਖੁਲਾਸਾ ਹੋਏ। ਐਂਡ ਵਜ੍ਹਾ ਰੰਜਿਸ਼, ਸੌਰੀ ਮੈਂ ਦੱਸਣਾ ਭੁੱਲ ਗਈ, ਇਹਦੀ ਵਜ੍ਹਾ ਰੰਜਿਸ਼ ਇਹ ਸੀਗੀ ਕਿ ਸਾਰੇ ਲੜਕੇ ਡਰੱਗ ਪੈਡਲਰਸ ਕਹਿ ਸਕਦੇ ਹੋ, ਨਸ਼ਾ ਕਰਦੇ ਵੀ ਸੀ ਤੇ ਵੇਚਦੇ ਵੀ ਸੀਗੇ, ਤੇ ਉਸੇ ਹੀ ਕਿਸ ਕਸ਼ਮਕਸ਼ 'ਚ ਇਹਨਾਂ ਦੇ ਪੈਸਿਆਂ ਦੇ ਲੈਣ ਦੇਣ ਕਰਕੇ ਇਹਨਾਂ ਨੇ ਜਿਹੜਾ ਹੈਗਾ ਵਿਕਟਿਮ ਉਹਦੇ ਸੱਟ ਮਾਰੀ ਸਿਰ ਤੇ, ਜਿਹਦੇ ਦੌਰਾਨ ਇਲਾਜ ਉਹਦੀ ਡੈਥ ਹੋ ਗਈ। ਦੂਜਾ ਕੇਸ ਜੀ ਸਾਡਾ ਪੁਲਿਸ ਸਟੇਸ਼ਨ ਨਥਾਣਾ ਦਾ ਹੈ। ਇਹ ਕੱਲ੍ਹ ਰਾਤ ਨੂੰ ਸਾਨੂੰ ਇੱਕ ਮਰਡਰ ਦਾ ਕੇਸ ਰਿਪੋਰਟ ਹੋਇਆ ਸੀ, ਜਿਹਨੂੰ ਸਾਡੀ ਟੀਮ ਨੇ ਲੈਡ ਬਾਈ ਐਸਪੀਡੀ ਅਜੇ ਗਾਂਧੀ ਔਰ ਡੀਐਸਪੀ ਪੁੱਛੋ ਰਵਿੰਦਰ ਰੰਧਾਵਾ, ਸਾਡੇ ਡੀਐਸਪੀਡੀ ਰਾਜੇਸ਼ ਔਰ ਐਸਐਚਓ ਨਥਾਣਾ ਇੰਸਪੈਕਟਰ ਸੁਖਵੀਰ ਕੌਰ ਔਰ ਸੀਆਈਏ 2 ਇੰਚਾਰਜ, ਇਹਨਾਂ ਸਾਰਿਆਂ ਨੇ ਟੀਮ ਵਰਕ ਕਰਕੇ ਰਾਤੋਂ ਰਾਤ ਇਹ ਜਿਹੜੇ ਇਹਦੇ ਕਤਲ ਦੇ ਦੋਸ਼ੀ ਹੈ ਦੋ, ਉਹਨਾਂ ਨੂੰ ਕਾਬੂ ਕੀਤਾ ਤੇ ਜਿਹੜਾ ਵੈਪਨ ਯੂਜ਼ਡ ਇਨ ਕ੍ਰਾਈਮ ਹੈ ਕਹੀ, ਉਹਨੂੰ ਵੀ ਰਿਕਵਰ ਕੀਤਾ। ਔਰ ਇਹਦੇ 'ਚ ਮੁਕੱਦਮਾ number 98 dated 28 August 2024 under section 103, which is murder, 126 2, 341 ਔਰ 3 ਸਬਸੈਕਸ਼ਨ 5 ਜਿਹੜਾ 34 ਆਈਪੀਸੀ ਹੁੰਦਾ ਹੈ, ਇਹਨਾਂ ਦੇ ਤਹਿਤ ਰਜਿਸਟਰ ਕੀਤਾ ਗਿਆ। ਇਹਦੀ ਡਿਟੇਲ 'ਚ ਜੀ ਮੈਂ ਦੱਸਣਾ ਚਾਹਾਂਗੀ ਕਿ ਕੱਲ੍ਹ 27 ਤਰੀਕ ਨੂੰ ਸ਼ਾਮੀ ਅਰਾਊਂਡ 7 ਵਜੇ ਜਿਹੜਾ ਵਿਕਟਿਮ ਹੈ ਗੁਰਪਿਆਰ ਸਿੰਘ, ਇਹ ਆਪਣੇ ਘਰ ਕੰਮ ਤੋਂ ਵਾਪਸ ਆ ਰਿਹਾ ਸੀਗਾ, ਜਦੋਂ ਇਹ ਪਿੰਡ ਲਹਿਰਾ ਸੌਦਾ, ਜਿੱਥੋਂ ਦਾ ਰਹਿਣ ਵਾਲਾ ਹੈ, ਇੱਥੇ ਇੱਕ ਜਗਜੀਤ ਸਿੰਘ ਪੁੱਤਰ ਕੇਵਲ ਸਿੰਘ ਅਤੇ ਹੈਰੀ ਉਰਫ ਹੈਪੀ, ਦੋਨੋਂ ਵਾਸੀਆਂ ਲਹਿਰਾ ਸੌਦਾ, ਇਹਨਾਂ ਨੇ ਇਹਨੂੰ ਰਸਤੇ 'ਚ ਘੇਰ ਲਿਆ ਗਲੀ 'ਚ, ਤੇ ਉਸ ਤੋਂ ਬਾਅਦ ਕੋਈ ਪੁਰਾਣੀ ਲੜਾਈ ਦੀ ਰੰਜਿਸ਼ 'ਚ ਇਹਨਾਂ ਨੂੰ, ਗੁਰਪਿਆਰ ਨੂੰ ਇਹਨਾਂ ਨੇ ਸਿੱਧਾ ਕਹੀ ਦਾ ਵਾਰ ਕੀਤਾ ਔਰ ਮੌਕੇ ਤੇ ਉਹ ਦੋਨੋਂ ਇਸ ਕ੍ਰਾਈਮ ਨੂੰ ਕਮਿਟ ਕਰਕੇ ਦੋਨੋਂ ਮੌਕੇ ਤੋਂ ਭੱਜ ਗਏ। ਤੇ ਜਿਹੜਾ ਗੁਰਪਿਆਰ ਸਿੰਘ ਹੈ, ਇਹਨੂੰ ਸੱਟਾਂ ਸੀਰੀਅਸ ਲੱਗੀਆਂ, ਇਸ ਕਰਕੇ ਇਹਨੂੰ ਸਿਵਲ ਹਸਪੀਟਲ ਰਾਮਪੁਰਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਇਹਦੀ ਡਿਊਰਿੰਗ ਟ੍ਰੀਟਮੈਂਟ ਇਹਦੀ ਮੌਤ ਹੋ ਗਈ। ਤੇ ਜਿੱਦਾਂ ਹੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ, ਸਾਡੀ ਇਮੀਡੀਏਟਲੀ ਟੀਮਸ ਫਾਰਮ ਕੀਤੀਆਂ ਗਈਆਂ under the supervision of SPD ਔਰ ਐਸਐਚਓ ਨਥਾਣਾ ਔਰ ਸੀਆਈਏ 2 ਦੀ ਵੱਖ-ਵੱਖ ਟੀਮਾਂ ਬਣਾਈ ਗਈਆਂ, ਜਿਨ੍ਹਾਂ ਨੂੰ ਮੌਕੇ ਤੇ ਭੇਜਿਆ ਔਰ ਇਹਨਾਂ ਟੀਮਾਂ ਨੂੰ ਸਕਸੈਸ ਮਿਲੀ ਜਦੋਂ ਇਹ ਦੋਨੋਂ ਹੀ ਜਿਹੜੇ ਦੋਸ਼ੀ ਸੀਗੇ, ਉਹਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਉਹਨਾਂ ਤੋਂ weapon used in crime, that is ਕਹੀ, ਉਹ ਰਿਕਵਰ ਕੀਤੀ ਗਈ। ਇਸ ਕੇਸ ਦੀ ਵਜ੍ਹਾ ਰੰਜਿਸ਼ ਹੈ ਜੀ ਕਿ 1 ਸਾਲ ਪਹਿਲਾਂ ਜਿਹੜਾ ਇਹ ਮ੍ਰਿਤਕ ਹੈ ਗੁਰਪਿਆਰ ਸਿੰਘ, ਇਹਦੀ ਇੱਕ ਦੋਸ਼ੀ ਜਿਹੜਾ ਜਗਜੀਤ ਸਿੰਘ ਹੈ, ਉਹਦੇ ਨਾਲ ਆਪਣੇ ਪਿੰਡ ਦੇ ਸ਼ਮਸ਼ਾਨ ਘਾਟ ਤੇ ਕੋਈ ਇਹਨੇ ਕੁੱਟਮਾਰ ਕੀਤੀ ਸੀ, ਜਿਹਦੇ ਕਰਕੇ ਜਿਹੜਾ ਜਗਜੀਤ ਹੈ ਔਰ ਹੈਰੀ ਇਹਦਾ ਐਸੋਸੀਏਟ, ਇਹਦੇ ਨਾਲ ਰੰਜਿਸ਼ ਰੱਖਦੇ ਸੀ ਔਰ ਕੱਲ੍ਹ ਇਹਨਾਂ ਨੇ ਮੌਕਾ ਮਿਲਦੇ ਉਹਦੇ ਨਾਲ ਕੁੱਟਮਾਰ ਕੀਤੀ, ਜਿਹਦੇ 'ਚ ਇਹਦੀ ਕਤਲ ਹੋ ਗਿਆ। ਸੋ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਸਾਨੂੰ ਕਹੀ ਮਿਲੀ ਹੈ ਔਰ ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ ਜੋ ਸਾਨੂੰ ਹੁਣ ਤੱਕ ਪਤਾ ਲੱਗਿਆ, ਔਰ ਇਹ ਦੋਨੋਂ ਮਜ਼ਦੂਰੀ ਵਗੈਰਾ ਕਰਦੇ, ਇਹਨਾਂ ਦਾ ਕੋਈ ਅਦਰ ਪ੍ਰੋਫੈਸ਼ਨ ਵੀ ਨਹੀਂ। ਸੋ ਬੇਸਿਕਲੀ ਸਾਡੇ ਜਿਹੜੇ ਦੋਨੋਂ ਮਰਡਰ ਕੇਸਿਸ ਸੀ ਰੀਸੈਂਟਲੀ, ਉਹ ਦੋਨੋਂ ਬਠਿੰਡਾ ਪੁਲਿਸ ਨੇ ਟਰੇਸ ਕੀਤੇ ਔਰ ਅਸੀਂ ਇੱਦਾਂ ਹੀ ਕੋਸ਼ਿਸ਼ ਕਰਾਂਗੇ ਕਿ ਕੋਈ ਵੀ ਹੀਨੀਅਸ ਕ੍ਰਾਈਮ ਕਮਿਟ ਹੋ ਜਾਂਦਾ ਹੈ ਤੇ ਉਹਨੂੰ ਜਲਦ ਤੋਂ ਜਲਦ ਟਰੇਸ ਕਰੀਏ ਤੇ ਦੋਸ਼ੀਆਂ ਨੂੰ ਉਹਨਾਂ ਦਾ ਜੋ ਵੀ ਡਿਊ ਪ੍ਰੋਸੈਸ ਆਫ ਲਾਅ ਹੈ, ਉਹਨਾਂ ਨੂੰ ਸਜ਼ਾ ਮਿਲੇ। Thank you.